ਮਕ ਸੇਵਾਦਾਰ ਆਲ ਇੰਡੀਆ 크ਰਿਸਚਨ ਸਮਾਜ ਮੋਰਚਾ ਪ੍ਰਧਾਨ ਇੰਟਰਨੈਸ਼ਨਲ ਮਸੀਹ ਇਕਤਾ ਕਮੇਟੀ ਔਰ ਆਏ ਹੋਏ ਸਾਰੇ ਹੀ ਪੱਤਰਕਾਰ ਭਰਾਵਾਂ ਨੂੰ ਤੇ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਦੀ ਔਰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿਨਾਵਾ ਮੈਂ ਆਪਜੀ ਵੱਲੋਂ ਔਰ ਆਪਣੀ ਸੰਸਥਾ ਵੱਲੋਂ ਔਰ ਆਏ ਹੋਏ ਸਾਰੇ ਪਾਸਟਰ ਸਹਿਬਾਨਾ ਵੱਲੋਂ ਬਿਸ਼ਪ ਸਹਿਬਾਨਾ ਵੱਲੋਂ ਜੋ ਅੱਜ ਸਮੂਹ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਚੋਂ ਇਕੱਠੇ ਹੋਏ ਜਿਹੜੇ ਬਿਸ਼ਪ ਸੇ ਬਾਣ ਆਇਆ ਆਪ ਸਭ ਨੂੰ ਵੱਡੇ ਦਿਨ ਦੀ 90 ਸਾਲ ਦੀ ਵਧਾਈ ਤੇ ਨਾਲੇ ਨਾਲ ਮੈਂ ਦੱਸਣਾ ਚਾਹੁੰਨਾ ਵਾਂ ਅੱਜ ਸਾਨੂੰ ਜਿਹੜੀ ਆ ਇਹ ਪੀਸੀ ਕਿਉਂ ਕਰਨੀ ਪੈ ਰਹੀ ਆ ਇਸ ਕਰਕੇ ਜੋ ਬੀਤੇ ਦਿਨੀ 크ਿਸਮਸ ਦਿਹਾੜਾ ਗਿਆ ਵਾ ਬੀਤਿਆ ਜਿਹੜਾ ਆਪ ਸਭ ਨੇ ਦੇਖਿਆ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਔਰ ਪੂਰੇ ਭਾਰਤ ਦੇਸ਼ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਮਨਾਇਆ ਗਿਆ ਔਰ ਵੱਖ-ਵੱਖ ਚਰਚਾਂ ਵੱਲੋਂ ਮਿਨਿਸਟਰੀਆਂ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਗੁਣगान ਕੀਤਾ ਗਿਆ। ਔਰ ਉਸੇ ਤਰ੍ਹਾਂ ਹੀ ਜਿਹੜਾ ਸਾਡੀ ਪ੍ਰੋਫੈਟ ਬਜਿੰਦਰ ਸਿੰਘ ਮਿਨਿਸਟਰੀ ਆ ਜਿੰਨਾਂ ਵੱਲੋਂ ਇੰਟਰਨੈਸ਼ਨਲ ਮਸੀਹਕਤਾ ਕਮੇਟੀ ਦਾ ਮੈਂ ਪ੍ਰਧਾਨ ਆ ਉਹਨਾਂ ਵੱਲੋਂ ਵੀ ਜਿਹੜਾ ਵਾ 15 ਤਰੀਕ ਨੂੰ ਜਿਹੜੀ ਜਲੰਧਰ ਦੇ ਵਿੱਚ ਬਹੁਤ ਵੱਡੀ ਜਿਹੜੀ ਸ਼ੋਭਾ ਯਾਤਰਾ ਉਥੇ ਕੀਤੀ ਗਈ ਜਦੇ ਵਿੱਚ ਲੱਖਾਂ ਲੋਕ ਸ਼ਾਮਲ ਹੋਏ ਔਰ ਉਹਦੇ ਤਹਿਤ ਚੰਡੀਗੜ੍ਹ ਵਿੱਚ ਚਰਚ ਵਾ ਸਾਡੀ ਇੱਕ ਪੂਰੇ ਆਲ ਆਵਰ ਇੰਡੀਆ ਵਰਲਡ ਦੇ ਵਿੱਚ ਬ੍ਰਾਂਚਾਂ ਵਾਂ ਚੰਡੀਗੜ੍ਹ ਚਰਚ ਜਿਹੜਾ ਮੇਨ ਆ ਸਾਡਾ ਉੱਥੇ ਵੀ ਜਿਹੜਾ ਵਾ 20 ਦਸੰਬਰ ਨੂੰ ਜੜੀ ਆ ਉੱਥੇ ਇੱਕ ਵੱਡੀ ਜਿਹੜੀ ਕ੍ਰਿਸਮਸ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਵਧਾਈ ਦੇਣ ਵਾਸਤੇ ਚੰਡੀਗੜ੍ਹ ਵਿੱਚ ਵੀ ਕੀਤੀ ਗਈ ਜਿਸ ਦੇ ਵਿੱਚ ਫਿਲਮੀ ਅਦਾਕਾਰ ਸਾਡੇ ਸੁਨੀਲ ਸੇਠੀ ਜੀ ਔਰ ਸਾਡੀ ਭੈਣ ਰਾਖੀ ਸ਼ਾਵਨ ਜੀ ਜਿਹੜੀ ਸ਼ਾਮਲ ਹੋ ਕੇ ਉਹਨਾਂ ਨੇ ਵਧਾਈ ਦਿੱਤੀ ਉਹ ਗੱਲ ਰਹਿ ਗਈ ਆ ਸਾਡੀ ਸ਼ੋਭਾ ਯਾਤਰਾ ਦੀ ਫਿਰ ਆ ਗਿਆ ਕ੍ਰਿਸਮਸ ਦਿਹਾੜਾ ਕ੍ਰਿਸਮਸ ਦਿਹਾੜੇ ਤੇ ਪ੍ਰੋਫੈਟ ਜੀ ਵੱਲੋਂ ਜਿਹੜਾ ਵੱਡਾ ਦਿਨ ਮਨਾਇਆ ਗਿਆ ਉਹ ਰਾਖੀ ਸਾਵਣ ਸਾਡੀ ਭੈਣ ਜਿਹੜੀ ਦੇਖ ਕੇ ਜੋ ਮਾਹੌਲ ਸਾਰਾ ਹੋਇਆ ਸ਼ੋਭਾ ਯਾਤਰਾ ਦਾ ਉਹਦੇ ਤਹਿਤ ਜਿਹੜੇ ਫਿਲਮੀ ਜਿਹੜੇ ਐਕਟਰ ਆ ਸਿਤਾਰੇ ਆ ਹਾਲੀਵੁੱਡ ਦੇ ਉਹਨਾਂ ਨੂੰ ਲੈ ਕੇ ਤਾਜਪੁਰ ਚਰਚ ਪਹੁੰਚੇ ਜਿਹਦੇ ਵਿੱਚ ਸਾਡੇ ਪ੍ਰੇਮ ਚੋਪੜਾ ਜੀ ਔਰ ਗੁਲਸ਼ਨ ਗਰੋਵਰ ਜੀ ਮਹਿਮਾ ਚੌਧਰੀ ਜੀ ਉਪਾਸਨਾ ਸਿੰਘ ਜੀ ਔਰ ਰਾਜਪਾਲ ਜਯਾਦਵ ਜੀ ਕ੍ਰਿਸ਼ਨਾ ਅਭਿਸ਼ੇਕ ਜੀ ਕੁੱਕੂ ਜੀ ਹੋਰ ਬਹੁਤ ਸਾਰੇ ਜਿਹੜੇ ਆ ਸੈਲੀਬ੍ਰਿਟੀ ਜਿਹੜੀ ਉੱਥੇ ਪਹੁੰਚੇ ਜਿਨ੍ਹਾਂ ਨੇ ਉੱਥੇ ਆ ਕੇ ਵਧਾਈ ਦਿੱਤੀ ਗੁਣਗਾਨ ਕੀਤਾ ਯਸ਼ੁ ਮਸੀਹ ਦਾ ਔਰ ਗੁਣਗਾਨ ਦੇ ਨਾਲ ਨਾਲ ਹੀ ਸਾਡੇ ਸੰਤਾਂ ਨੇ ਉੱਥੇ ਕਿਹਾ ਉੱਥੇ ਪਵਿੱਤਰ ਸਟੇਜ ਜਿਹੜੀਆਂ ਤਿੰਨ ਸਟੇਜਾਂ ਲਗਾਈਆਂ ਗਈਆਂ ਇੱਕ ਜਿੱਥੋਂ ਪਾਸਟਰ ਜੀ ਪ੍ਰਚਾਰ ਕਰਦੇ ਆ ਉਹ ਵੱਖਰੀ ਸਟੇਜ ਸੀ ਇੱਕ ਜਿਹੜੀ ਕਲਾਕਾਰਾਂ ਦੀ ਸਟੇਜ ਸੀ ਜਿਹੜੇ ਜਿਨ੍ਹਾਂ ਵੀ ਸਾਡੇ ਮਹਿਮਾਨ ਉਹਦੇ ਵਿੱਚ ਜਿਹੜੇ ਸਾਡੇ ਲੋਕ ਸਭਾ ਜਲੰਧਰ ਦੇ ਮੈਂਬਰ ਆਫ ਪਾਰਲੀਮੈਂਟ ਸਾਡੇ ਸੁਸ਼ੀਲ ਕੁਮਾਰ ਰਿੰਕੂ ਜੀ ਵੀ ਉੱਥੇ ਪਹੁੰਚੇ ਉੱਥੇ ਬੈਠੇ ਹੋਰ ਵੀ ਸਨਮਾਨਤ ਜੜੀਆਂ ਹਸਤੀਆਂ ਕੁਝ মিডিਆ ਦੇ ਪ੍ਰੈਸ ਦੇ ਲੋਕ ਸੀ ਤਿੰਨ ਸਟੇਜਾਂ ਜੜੀਆਂ ਵਾ ਉਹ ਜਲੰਧਰ ਦੇ ਵਿੱਚ ਲਗਾਈਆਂ ਗਈਆਂ ਔਰ ਇਹਦੇ ਤਹਿਤ ਤਿੰਨ ਸਟੇਜਾਂ ਜੜੀਆਂ ਵਾ ਉਹ ਚੰਡੀਗੜ੍ਹ ਚਰਚ ਦੇ ਲਗਾਈਆਂ ਗਈਆਂ ਔਰ ਪ੍ਰੋਫੈਟ ਜੀ ਨੇ ਗੱਲ ਕਰਦੇ ਜਦੋਂ ਸੈਲੀਬ੍ਰਿਟੀਾਂ ਨੂੰ ਤੁਹਾਨੂੰ ਪਤਾ ਉਹਨਾਂ ਦਾ ਕੰਮ ਆ ਜਿਹੜਾ ਫਿਲਮੀ ਜਗਤ ਦੇ ਲੋਕ ਆ ਉਹਨਾਂ ਨੇ ਵਧਾਈ ਵੀ ਦਿੱਤੀ ਵਿਸ਼ ਵੀ ਕੀਤਾ ਔਰ ਆਪਣੇ ਜਿਹੜੇ ਆ ਆਪਣਾ ਜਿਹੜਾ ਉਹਨਾਂ ਦਾ ਸਟਾਈਲ ਉਹਦੇ ਵਿੱਚ 크리스마ਸ ਦੀ ਵਧਾਈ ਵੀ ਦਿੱਤੀ ਔਰ ਖੁਸ਼ੀ ਵੀ ਮਨਾਈ ਛੜਦਾ ਔਰ ਉਹਦੇ ਤਹਿਤ ਹੀ ਪ੍ਰੋਫਿਟ ਜੀ ਜਦੋਂ ਉਹਨਾਂ ਨੂੰ ਉਹਨਾਂ ਦੇ ਸਟੇਜ ਤੇ ਪਹੁੰਚੇ ਉਹਨਾਂ ਨੂੰ ਵਧਾਈ ਦਿੱਤੇ ਪ੍ਰੋਫਿਟ ਜੀ ਨੇ ਉੱਥੇ ਬੋਲਿਆ ਪ੍ਰੋਫਿਟ ਬਜਿੰਦਰ ਸਿੰਘ ਜੀ ਨੇ ਕਿਹਾ ਕਿ ਮੈਂ ਜਦੋਂ 8ਵੀਂ ਕਲਾਸ 'ਚ ਪੜਦਾ ਹੁੰਦਾ ਸੀ ਉਸ ਟਾਈਮ ਸਾਡੀ ਉੱਥੇ ਭੈਣ ਜੀ ਮਹਿਮਾ ਚੌਧਰੀ ਜੀ ਕਿ ਉਹਨਾਂ ਦਾ ਬੜਾ ਮੈਂ ਫੈਨ ਸੀ دیਵਾਨਾ ਸੀ ਪਰ ਅਬ ਪਾਪ ਛੱਡਤਾ ਹੁਣ ਮੈਂ ਯਸੂ ਚ ਆ ਪ੍ਰਭੂ ਯਸੂ ਮਸੀਹ ਚ ਆ ਨਾਮ ਸ਼ਬਦ ਲੈ ਲਿਆ ਵਾ ਇੱਕ ਮੈਂ ਇੱਕ ਜਿਹੜਾ ਧਰਮ ਦਾ ਮੈਂ ਪ੍ਰਚਾਰਕ ਆ ਹੁਣ ਉਹ ਕੰਮ ਨਹੀਂ ਆ ਤੇ ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਜਿਹੜਿਆ ਇੱਕ ਜਲੰਧਰ ਦੇ ਵਿੱਚ ਚਰਚ ਵਾ ਖਾਮੜਾ ਚਰਚ ਜਿਹੜੇ ਪਾਸਟਰ ਅੰਕੂ ਨਰੂਲਾ ਜੀ ਜਿਹੜੇ ਚਲਾਉਂਦੇ ਉਹਨਾਂ ਨੂੰ ਉਹਨਾਂ ਵੱਲੋਂ 크ਿਸਮਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਵੀ ਮਨਾਇਆ ਗਿਆ ਉਹਨੂੰ ਸਾਰੀ ਗੱਲਬਾਤ ਨੂੰ ਦੇਖਦੇ ਹੋਏ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਜਿਹੜਾ ਵਾ ਔਰ ਚੇ ਤੰਜ ਕੱਸੇ ਗਏ ਆਪਣੇ ਲਾਈਵ ਪ੍ਰਚਾਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਔਰ ਇਹ ਗਲਤ ਗੱਲਾਂ ਕਰ ਰਿਹਾ ਬੜਾ ਉਹਨਾਂ ਨੇ ਜਿਹੜਾ ਇਸ ਚੀਜ਼ ਦਾ ਉਹਨਾਂ ਨੇ ਵਿਰੋਧ ਕੀਤਾ ਜਿਹੜਾ ਕਿ ਆਪਾਂ ਪਹਿਲਾਂ ਵੀ ਜਿਹੜੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਅਸੀਂ ਇਹੋ ਅਪੀਲ ਕੀਤੀ ਉਹਨਾਂ ਨੂੰ ਕਿ ਪਾਸਟਰ ਜੀ ਇਹ ਗੱਲਾਂ ਠੀਕ ਨਹੀਂ ਆ ਅੰਦਰ ਦੀਆਂ ਗੱਲਾਂ ਵਾ ਕਿਉਂਕਿ ਬਾਈਬਲ ਦੱਸਦੀ ਆ ਕਿ ਪਿਆਰ ਸਭ ਤੋਂ ਉੱਤਮ ਆ ਤੇ ਪਿਆਰ ਸਾਰੀਆਂ ਗੱਲਾਂ ਨੂੰ ਢੱਕ ਲੈਂਦਾ ਵਾ ਤੇ ਅਗਰ ਜੇ ਐਸੀ ਕੋਈ ਗੱਲ ਸੀ ਤੁਸੀਂ ਛੱਡਦਾ ਗੱਲ ਕਰਦੇ ਮਿਨਿਸਟਰੀ ਦੇ ਪ੍ਰਧਾਨ ਨਾਲ ਗੱਲ ਕਰਦੇ ਅਵਤਾਰ ਸਿੰਘ ਜੀ ਨਾਲ ਗੱਲ ਕਰਦੇ ਚੇਅਰਮੈਨ ਲੱਡੂ ਨਾਲ ਗੱਲ ਕਰਦੇ ਔਰ ਤੁਹਾਨੂੰ ਇਹਦਾ ਲਾਈਵ ਦੇ ਵਿੱਚ ਨਹੀਂ ਇਦਾਂ ਕਹਿਣਾ ਚਾਹੀਦਾ ਸੀ ਕਿਉਂਕਿ ਜਿਹੜੇ ਸੈਲੀਬ੍ਰਿਟੀ ਹੈ ਸਾਡੇ ਮਹਿਮਾਨ ਆ ਉਹ ਆਪਣਾ ਚਰਚ ਚਲਾ ਰਹੇ ਤੁਸੀਂ ਆਪਣਾ ਚਰਚ ਚਲਾਓ ਤੁਸੀਂ ਔਰ ਤਾਂ ਕਿੰਤੂ ਪਰੰਤੂ ਕੀਤਾ ਇਹਦੇ ਨਾਲ ਜਿਹੜਾ ਵਾ ਕਿੰਤੂ ਪਰੰਤੂ ਕੀਤਾ ਕਿਸ ਵਜ੍ਹਾ ਕਰਕੇ ਕੀਤਾ ਕੀ ਸੀ ਤੁਸੀਂ ਜਿਹੜਾ ਉਹ ਤੁਹਾਡੇ ਜਿਹੜੇ ਬੰਦੇ ਤੁਹਾਡੇ ਤੇ ਤਣਕ ਪਸੀ ਜਾ ਰਹੇ ਉਹ ਗੱਲ ਜਿਹੜਾ ਕਿ ਪ੍ਰੋਫੈਟ ਜੀ ਨੇ ਕਹਿ ਚਿਰੋ ਮੈਂ 8ਵੀਂ ਕਲਾਸ ਚ ਪੜਦਾ ਸੀ ਤਾਂ ਮੈਂ ਮਹਿਮਾ ਚੌਧਰੀ ਜੀ ਨੂੰ ਜਿਹੜਾ ਵਾ ਦਿਵਾਨਾ ਸੀ ਹਾਂਜੀ ਸਹੀ ਹੈ ਸਟੇਜ ਧਾਰਨੀ ਨਹੀਂ ਪਰ ਉਹ ਇਹ ਟੈਸਟਮਨੀ ਵੀ ਹੈ ਨਾ ਪਾਸਟਰ ਆ ਹਟ ਜਿਹਨੇ ਵੀ ਪਾਸਟਰ ਆ ਉਹ ਆਪਣੀ ਗਵਾਹੀ ਦਿੰਦੇ ਆ ਟੈਸਟਮਨੀ ਦਿੰਦੇ ਆ ਕਿ ਮੈਂ ਪਹਿਲਾਂ ਆ ਸੀ ਤੇ ਹੁਣ ਆ ਵਾ ਉਹ ਇਹ ਚੀਜ਼ ਨੋਟ ਕਰੋ ਵੀ ਉਹ ਆਪਣੀ ਗਵਾਹੀ ਦੇ ਰਿਹਾ ਪਹਿ ਹੁਣ ਮੈਂ ਪ੍ਰਭੂ ਚ ਆ ਹੁਣ ਮੈਂ ਰੱਬ ਚ ਆ ਹੁਣ ਪਾਪ ਛੱਡਤਾ ਉਹ ਬਚਪਨ ਦੀ ਗੱਲ ਕਰ ਰਿਹਾ ਤੇ ਹੁਣ ਤਾਂ ਮੈਂ ਪ੍ਰਭੂ ਚ ਆ ਦੇਖੋ ਉਹਦਾ ਵਿਰੋਧ ਕੀਤਾ ਆ ਕੱਲ ਸੰਡੇ ਗੁਜਰ ਕੇ ਗਿਆ ਵਾ 31 ਦਸੰਬਰ ਜਿਹੜਾ ਵਾ ਮਨਾਇਆ ਗਿਆ ਉੱਥੇ 31 ਦਸੰਬਰ ਨੂੰ ਰਾਜਪਾਲ ਜாதਵ ਜੀ ਹਨਾ ਪ੍ਰਭਾਵਿਤ ਹੋ ਕੇ ਫੇਰ ਆਏ ਕੱਲ ਦੋਨੇ ਚਰਚਾ ਟੈਂਡ ਕੀਤੀ ਉਹਨਾਂ ਨੇ ਔਰ ਆ ਕੇ ਉਸੇ ਸ਼ਰਦਾ ਦੇ ਨਾਲ ਅਸੀਂ ਬੜੇ ਉਤੋਂ ਨੇ ਸੋਫੇ-ਸੋਫੇ ਲਗਾਏ ਕਹਿੰਦੇ ਬੈਠੋ ਕਹਿੰਦੇ ਨੇ ਮੈਂ ਪੁੰਝੇ ਬਹਿਣਾ ਰੱਬ ਦਾ ਨਾਮ ਜਿਹੜਾ ਮੈਂ ਆਸ਼ੀਸ਼ ਬਰਕਤ ਲੈਣੀ ਪੁੰਝੇ ਬਹਿ ਕੇ ਲੈਣੀ ਆ ਇਹ ਜਦੋਂ ਮੰਗ ਕੀ ਹੈ ਕੀ ਚਾਹੁੰਦੇ ਤੁਸੀਂ ਨਹੀਂ ਉਸ ਤੋਂ ਬਾਅਦ ਕੀ ਹੋਇਆ ਉਹਨਾਂ ਦੇ ਜਿਹੜੀ ਹੈ ਕਮੇਟੀ ਵੱਲੋਂ ਆ ਜਿਹੜਾ ਪ੍ਰਧਾਨ ਸਾਡਾ ਛੋਟਾ ਬੱਚਾ ਹੀ ਆ ਸਾਡਾ ਵੀਰ ਆ ਛੋਟਾ ਸਾਡੇ ਹੱਥਾਂ 'ਚ ਤਿਆਰ ਹੋਇਆ ਉਹ 2017 18 ਦੇ ਵਿੱਚ ਪ੍ਰਭੂ 'ਚ ਆਇਆ ਮਿਸਟਰ ਗੌਰਵ ਗੌਰਵ ਕਹਿੰਦੇ ਉਹਨੂੰ ਸਾਡਾ ਬੱਚਾ ਏਸ ਔਰ ਉਹਨੇ ਬਹੁਤ ਜ਼ਿਆਦਾ ਕਿਹਾ ਕਿ ਪ੍ਰੋਫਿਟ ਬਜਿੰਦਰ ਜੀ ਨੂੰ ਅਗੇ ਕੁਛ ਨਾਂ ਨਹੀਂ ਲਾ ਰਿਹਾ ਸੰਤ ਨਹੀਂ ਕਹਿ ਰਿਹਾ ਪ੍ਰੋਫਿਟ ਮੇਲ ਨਬੀ ਹੁੰਦਾ ਇੱਕ ਨਬੀ ਦਾ ਰਤਬਾ ਵਾ ਜਿਵੇਂ ਪਾਸਟੈਂਕ ਨਰੂਲਾ ਜੀ ਉਹ ਪੋਸਟਲ ਆ ਉਹ ਪ੍ਰੇਰੀਤਾ ਰਸੂਲ ਆ ਤੇ ਉਹ ਸਿੱਧਾ ਕਹਿੰਦਾ ਬਜਿੰਦਰ ਸਿੰਘ ਬਜਿੰਦਰ ਸਿੰਘ ਬੜੇ ਬਦਤਮੀਜ਼ੀ ਦਾ ਲਫ਼ਜ਼ ਬੋਲੇ ਆ ਮੈਂ ਬੇਨਤੀ ਕਰਨਾ ਚਾਹੁੰਦਾ ਵਾ ਪਾਸਟੰਕ ਨੂੰ ਨਰੂਲਾ ਨੂੰ ਤੁਹਾਡੇ ਮਾਧਿਅਮ ਤੋਂ ਕਿ ਇਹੋ ਜਿਹੇ ਆਪਾਂ ਪ੍ਰਧਾਨ ਲਾਇਆ ਜਿਹੜੇ ਕੱਲ ਦੇ ਬੱਚੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਆ ਇਹ ਮਸੀਹਤ ਨੂੰ ਸਿਖਾਣਗੇ ਉਹਨਾਂ ਨੇ ਉਹ ਸੰਤਾਂ ਨੂੰ ਕਿੱਦਾਂ ਜਿਹੜਾ ਵਾ ਕਿੱਦਾਂ ਗੱਲ ਕਰਨੀ ਆ ਕਿਦਾਂ ਸਬੋਧਨ ਕਰਦਾ ਇਹਨਾਂ ਨੂੰ ਪਤਾ ਉਹਨਾਂ ਨੂੰ ਬੜੀ ਬਦਤਮੀਜ਼ੀ ਦੇ ਸ਼ਬਦ ਬੋਲੇ ਆ ਤਾਂ ਮੈਂ ਤਾਂ ਚਾਹਾਂਗਾ ਛੋਟੇ ਵੀਰ ਆਪਣੀ ਜਿਹੜੀ ਨਾ ਜ਼ੁਬਾਨ ਨੂੰ ਸੁਧਾਰ ਕਿਉਂਕਿ ਇੱਕ ਸੰਤ ਜਿਹੜਾ ਸੰਤ ਹੀ ਰਹਿਣਾ ਵਾ ਤੇਰੇ ਨਾਲ ਤੇਰੀ ਬੇਇੱਜ਼ਤੀ ਕਰਨ ਦਾ ਨਾਲ ਕੁਝ ਨਹੀਂ ਹੋ ਜਾਣਾ ਇਸ ਕਰਕੇ ਤੂੰ ਸਾਡੇ ਹੱਥਾਂ 'ਚ ਪਲਿਆ ਵਾ ਉਹਨਾਂ ਦੇ ਪਿਤਾ ਜੀ ਨੇ ਆ ਮੇਰੇ ਪਿਤਾ ਜੀ ਪਾਸਟਰ ਰਾਜਪਾਲ ਜੀ ਆ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਅੱਜ ਤੋਂ ਮੈਂ 25-30 ਸਾਲ ਪਹਿਲਾਂ ਪਹੁੰਚ ਗਿਆ ਉਹ ਸਾਡੇ ਚਰਚ ਦਾ ਬੂਟਾ ਲੱਗਾ ਸਾਡਾ ਹੀ ਬੱਚਾ ਵਾ ਜੇ ਮੇਰੇ ਦੇਖਾ ਜਾਵੇ ਮੇਰੇ ਪਿਤਾ ਜੀ ਦਾ ਗ੍ਰੈਂਡਸਨ ਨਾ ਹੋ ਧਾਰਮਿਕ ਤੌਰ ਤੇ ਉਤਰਾ ਚੇਲਾ ਵਾ ਉਹਦਾ ਪਿਓ ਮੇਰੇ ਪਿਤਾ ਜੀ ਦਾ ਚੇਲਾ ਵਾ ਤਾਂ ਲੱਗਦਾ ਇਹ ਮੈਸੇਜ ਗਲਤ ਜਾਏਗਾ ਜਦੋਂ ਆਪਾਂ ਆਪਸ ਵਿੱਚ ਇਸ ਤਰੀਕੇ ਦੇ ਨਾਲ ਬੈਸਾਂਗੇ ਲੋਕ ਦੇਖਦੇ ਪਏ ਨੇ ਲੱਖਾਂ ਲੋਕ ਜੁੜਨਗੇ ਚੈਨਲਾਂ ਦੇ ਥਰੂ ਇੱਕ ਗਲਤ ਮੈਸੇਜ ਆਏਗਾ ਨਹੀਂ ਅਸੀਂ ਤਾਂ ਉਹਨਾਂ ਕਹਿਣਾ ਕਿ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਆਪਣੀ ਲੈਂਗੁਏਜ ਨੂੰ ਸੁਧਾਰੀਏ ਆਪਣੀ ਜ਼ੁਬਾਨ ਨੂੰ ਸੰਭਾਲੀਏ ਇੱਕ ਪਾਸਟਰ ਦਾ ਕੀ ਰਤਬਾ ਵਾ ਪਾਸਟਰ ਸੇ ਬੰਦਾਂ ਨੂੰ ਕਿੱਦਾਂ ਜੜਾ ਵਾ ਸਬੋਧਨ ਕਰਦਾ ਹੈ ਢੰਗ ਤਰੀਕਾ ਸਿੱਖੀਏ ਕਿ ਇਦਾਂ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਉਹ ਗੱਲ ਨਾ ਚੰਗੀ ਲੱਗੀ ਹੋਵੇ ਉਸ ਮੰਚ ਤੇ ਵੀ ਇਹ ਗੱਲ ਕਹਿਣੀ ਗਲਤ ਹੈ ਪਰਸਨਲ ਹੋਣਾ ਤਾਂ ਹੋ ਸਕਦਾ ਅਤੇ ਪਰਸਨਲ ਗੱਲ ਕਰ ਲੈਂਦੇ ਨਾ ਤੇ ਫਿਰ ਦਿੱਕਤ ਕੀ ਆਈ ਉਹਨਾਂ ਕਿੱਥੇ ਗਿਆ ਦਿੱਕਤ ਐ ਹੋਈ ਜਿਹੜਾ ਬਹਿਮਾ ਚੌਧਰੀ ਆਲਾ ਪਾਸੇ ਜੀ ਨੇ ਕਿਹਾ ਉਹਦੇ ਆਪਣੀ ਗਵਾਹੀ ਦੇ ਰਹੇ ਨਾ ਟੈਸਟਮਨੀ ਦੇ ਰਹੇ ਤੁਸੀਂ ਨਹੀਂ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਂ ਫਿਰ ਤੁਸੀਂ ਇਜਾਜ਼ਤ ਨਹੀਂ ਤਾਲ ਮੇਲ ਤਾਲ ਮੇਲ ਨੇ ਕੀਤਾ ਉਹਦਾ ਖੜ ਚੱਲ ਮਿਲ ਦੋਨਾਂ ਨੇ ਤਾਲ ਮੇਲ ਤਾਲ ਮੇਲ ਨਹੀਂ ਹੋਇਆ ਔਰ ਕਹਿੰਦਾ ਮਤਲਬ ਇਹ ਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਜਿਹੜੇ ਚਰਚਵਾ ਹਾਂਜੀ ਪਾਸਟਾਂਕੂ ਨਰੂਲਾ ਜੀ ਕੋ ਬੀਤੇ ਸਮੇਂ ਚ ਬਹੁਤ ਸਾਰੀਆਂ ਗੱਲਾਂ ਹੋਈਆਂ ਮੈਂ ਉਹ ਬੰਦਾ ਵਾਂ ਕਿ 2016 ਦੇ ਵਿੱਚ ਪਾਸਟਰ ਅੰਕੁਨ ਨਰੂਲਾ ਜੀ ਜਦੋਂ ਬੱਚਾ ਜੰਮਿਆ ਵੀ ਨਹੀਂ ਪ੍ਰਭੂ ਚ ਇਹ ਸਾਡੇ ਵਿੱਚ ਜਨਮ ਹੁੰਦਾ ਜੀ ਇੱਕ ਧਾਰਮਿਕਤਾ ਚ ਆਣਾ ਉਹਨੂੰ ਜਨਮ ਕਹਿੰਦੇ ਆ ਇਹ ਬੱਚਾ ਜੰਮਿਆ ਵੀ ਨਹੀਂ ਗੌਰਵ ਤੋਂ ਜਦੋਂ ਪਾਸਟਰ ਅੰਕੁਨ ਨਰੂਲਾ ਜੀ ਦੀ ਇੱਥੇ ਮੀਟਿੰਗ ਸੀ ਵੱਡਾ 사ਸੰਗ ਸੰਮੇਲਨ ਸੀ ਅੰਮਰਸਰ ਦੇ ਬੀ ਬਲਾਕ ਜਿਹੜਾ ਰੇਲਵੇ ਗਰਾਊਂਡ ਦੇ ਵਿੱਚ ਸੀ ਉਹ ਕੋਈ ਸਮਾਜਿਕ ਜਥੇਬੰਦੀਆਂ ਨੇ ਇੱਥੇ ਵਿਰੋਧ ਕੀਤਾ ਜਿਹੜੇ ਕੋਈ ਸਿਆਸੀ ਲੋਕ ਸਾਡੇ ਸਮਾਜ ਦੇ ਅੱਗੇ-ਅੱਗੇ ਲੱਗੇ ਹੋਏ ਸੀ ਜਦੋਂ ਦੇਖਿਆ ਕਿ ਦੋ ਭਾਈਚਾਰੇ ਆਪਸ ਵਿੱਚ ਟਕਰਾਰ ਰਹੇ ਉਹਨਾਂ ਨੇ ਹੱਥ ਪਿੱਛੇ ਕਰ ਲਏ ਔਰ ਉਹਨੇ ਕਿਹਾ ਕਿ ਇਹਨੂੰ ਜਿਹੜਾ ਸ਼ਹਿਰ ਦੀ ਸ਼ਾਂਤੀ ਭੰਗ ਜਿਹੜੀ ਨਹੀਂ ਹੁੰਦੇਣੀ ਉਹ ਬੰਦਗੀ ਬੰਦ ਕਰਤੀ। ਕੁਝ ਦਿਨ ਪਹਿਲਾਂ ਪਾਸਟਰ ਜੋੰਕ ਨੂਰ ਲਾਈ ਦਾ ਬੇਟਾ ਵਾ ਪੰਕਜ ਰੰਦਾਵਾ ਉਹਨਾਂ ਨੇ ਮੀਟਿੰਗ ਰਖਾਈ ਸੀ ਉਹ। ਉਹ ਥੋੜੇ ਦਿਨ ਪਹਿਲਾਂ ਸਾਡੇ ਕੋਲ ਆਏ ਕਿਉਂਕਿ ਉਹਨਾਂ ਦਿਨਾਂ 'ਚ ਸਾਡੇ ਮੋਰਚੇ ਨੇ ਬਹੁਤ-ਬਹੁਤ ਵੱਡੇ ਜਿਹੜੇ ਮੁਸੀਬਾ ਭਾਈਚਾਰੇ ਲਈ ਕੰਮ ਕੀਤੇ। ਇਹ ਅਜ ਤੋਂ ਨਹੀਂ ਪਿਛਲੇ 2000 ਸਾਲ ਤੋਂ ਕਰਦੇ ਆ ਰਹੇ ਆ। ਸੋਨੇ ਕੀ ਆਪਣੀ ਵੀ ਮੰਗ ਰੱਖਣੀ ਚਾਹਤੇ ਨੇ ਨਹੀਂ ਮੰਗੇ ਗੱਲ ਸੁਣ ਲੋ ਅਸੀਂ ਪਾਸਤੰਗਨਧਰੁਲਾਹ ਨੂੰ ਬੜਾ ਪਿਆਰ ਕਰਦੇ ਆਂ ਔਰ ਉਹ ਜਿਹੜਾ ਸਮੇਲਨ ਸਾਡੀ ਜਥੇਬੰਦੀ ਨੇ ਕਰਾਇਆ ਇੱਥੇ ਆਪਾਂ ਕਿੱਥੇ ਵਿਰੋਧ ਕਰ ਰਹੇ ਹਾਂ ਉਹਨਾਂ ਦਾ ਹੋਰ ਕਈ ਜਿਹੜੀ ਉਹਨਾਂ ਕੋਲ ਗਲਤੀਆਂ ਹੋਈਆਂ ਪਿਛਲੇ ਟਾਈਮ ਪ੍ਰਚਾਰ ਦੇ ਵਿੱਚ ਆਪਾਂ ਸਾਰੀਆਂ ਦਰਕਿਨਾਰ ਕੀਤੀਆਂ ਕਦੀ ਵੀ ਨਹੀਂ ਉਹਨਾਂ ਨੂੰ ਕਿਹਾ ਕਈ ਜਥੇਬੰਦੀਆਂ ਉਹਨਾਂ ਦਾ ਵਿਰੋਧ ਕੀਤਾ ਪਰ ਅਧਰੁਲਾਹ ਨੂੰ ਬੜਾ ਪਿਆਰ ਕਰਦੇ ਆਂ ਔਰ ਉਹ ਜਿਹੜਾ ਸਮੇਲਨ ਸਾਡੀ ਜਥੇਬੰਦੀ ਨੇ ਕਰਾਇਆ ਇਥੇ ਆਪਾਂ ਕਿੱਥੇ ਵਿਰੋਧ ਕਰ ਰਹੇ ਹਾਂ ਉਹਨਾਂ ਦਾ ਹੋਰ ਕਈ ਜਿਹੜੀ ਉਹਨਾਂ ਕੋਲ ਗਲਤੀਆਂ ਹੋਈਆਂ ਪਿਛਲੇ ਟਾਈਮ ਪ੍ਰਚਾਰ ਦੇ ਵਿੱਚ ਆਪਾਂ ਸਾਰੀਆਂ ਦਰਕਿਨਾਰ ਕੀਤੀਆਂ ਕਦੀ ਵੀ ਨਹੀਂ ਉਹਨਾਂ ਨੂੰ ਕਿਹਾ ਕਈ ਜਥੇਬੰਦੀਆਂ ਉਹਨਾਂ ਦਾ ਵਿਰੋਧ ਕੀਤਾ ਪਰ ਆਪਾਂ ਕਦੀ ਵੀ ਉਹਨਾਂ ਦਾ ਵਿਰੋਧ ਨਹੀਂ ਆਏ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਜੀ ਤੁਸੀਂ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਆਪਣੀ ਤੁਸੀਂ ਆਪਣੀ ਮਿਨਿਸਟਰੀ ਚਲਾਓ ਆਪਣੀ ਮਿਨਿਸਟਰੀ ਵਾਲੇ ਧਿਆਨ ਦਿਵੋ ਕਿਸੇ ਦੇ ਚਰਚਵਾਲ ਧਿਆਨ ਨਾ ਦਿਵੋ ਜੇ ਫੇਰ ਕਰਦੇ ਤੇ ਫਿਰ ਤੁਸੀਂ ਕੀ ਕਰੋਗੇ ਫੇਰ ਦੁਬਾਰਾ ਕਰੋ ਦੇਖੋ ਜੀ ਉਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਕਿਉਂਕਿ ਮੁਸੀਬ ਭਾਈਚਾਰਾ ਯ ਨਾ ਕੋਈ ਜੰਗ ਦਾ ਜਿਹੜਾ ਮੈਦਾਨ ਆ ਇੱਕ ਪਿਆਰ ਕਰਨ ਵਾਲਾ ਮਾਫੀ ਦੇਣ ਵਾਲਾ ਪ੍ਰਭੂ ਜਸੂਮਸੀ ਨੇ ਪਾਪੀਆਂ ਨਾਲ ਪਿਆਰ ਕੀਤਾ ਪੰਜ ਪੰਜ ਜਿਹੜੀ ਔਰਤਾਂ ਨੇ ਪਤੀ ਕੀਤਾ ਸੀ ਉਹਨਾਂ ਦੇ ਪਾਪ ਮਾਫ ਕੀਤੇ ਹਾਂਜੀ ਮਾਫੀ ਨਾ ਮਾਫੀ ਨਾ ਮਾਫੀ ਮਾਰੋ ਪਾਸਟਰ ਆਹੀ ਉਹਨਾਂ ਕੋ ਮਾਫੀ ਥੋੜਾ ਮੰਗਾਵਾਗੇ ਰੱਬ ਦੇ ਦਾਸ ਆ ਇੱਕ ਵਧੀਆ ਸੇਵਕਾਈ ਕਰ ਰਿਹਾ ਅਸੀਂ ਤਾਂ ਬੱਚੇ ਨੂੰ ਕਹਾਣਾ ਚਾਹੁੰਦੇ ਜਿਹੜਾ ਕੱਲ ਦਾ ਬੱਚਾ ਵਾ ਆ ਪ੍ਰਭੂ ਚ ਆਇਓ ਪਾਸਟਰ ਨੂੰ ਸਹੀ ਤਰ੍ਹਾਂ ਸਬੋਧਨ ਕਰੇ ਇੱਕ ਸੰਤ ਦੀ ਇੱਜ਼ਤ ਕੀ ਆ ਓ ਇੱਜ਼ਤ ਵੇਖ ਕੇ ਸੰਤ ਦੀ ਇੱਜ਼ਤ ਕਿੱਦਾ ਕਰਦੇ ਆ ਰਫਲ ਗੌਰਵ ਜੀ ਨੇ ਪ੍ਰੋਫਿਟ ਜੀ ਕੋਲੋਂ ਮਾਫੀ ਮੰਗਣ ਦੇ ਲਈ ਕਿਹਾ ਗਿਆ ਕੀ ਕਿਹਾ ਜੀ ਗੌਰਵ ਜੀ ਨੇ ਪ੍ਰੋਫਿਟ ਜੀ ਨੂੰ ਮਾਫੀ ਮੰਗਣ ਦੇ ਲਈ ਕਿਹਾ ਗਿਆ ਤੇ ਬੜੀ ਵੱਡੀ ਬੇਵਕੂਫੀ ਆ ਉਹਦੀ ਇਹ ਉਹਦੀ ਬੇਵਕੂਫੀ ਆ ਜਿਹੜਾ ਸੰਤਾ ਕੋ ਮਾਫੀ ਮੰਗਾਂਦਾ ਵਾ ਇਹ ਦੇਖੇ ਜਦੋਂ ਇਹ ਨਹੀਂ ਪ੍ਰਧਾਨ ਸੀ ਇਹਦਾ ਬੌਸ ਸੀ ਜਿਹੜੇ ਪਾਜ ਕਾਲ ਸੰਤ ਹੋ ਕੇ ਫੈਰਸ ਮਸੀਹ ਜੀ ਉਹਦੀ ਅਗਵਾਈ 'ਚ ਇਹ ਕੰਮ ਕਰਦਾ ਸੀ ਜਦੋਂ 16 18 17 18 'ਚ ਗਿਆ ਉਦੋਂ ਬੜੀਆਂ ਗਲਤੀਆਂ ਹੋਈਆਂ ਉੱਥੇ ਤੇ ਆਪਾਂ ਤਾਂ ਨਹੀਂ ਕਦੇ ਕਿਹਾ ਕਿ ਮਾਫੀ ਮੰਗਾਂ ਨੂੰ ਆਪਾਂ ਹਮੇਸ਼ਾ ਪਾਸਟਾਂ ਨੂੰ ਨਰੁਲਾ ਜੀ ਦਾ ਸਾਥ ਦਿੱਤਾ ਇੱਕ ਮੇਜਰ ਸਿੰਘ ਜੀ ਹੈਗੇ ਸਾਡੇ ਭਰਾ ਸੀ ਪੱਤਰਕਾਰ ਸੀ ਉਹ ਅਜੀਤ ਖਬਰ ਦੇ ਉਹ ਉਹਨਾਂ ਦਿਨਾਂ ਦੇ ਵਿੱਚ ਪ੍ਰੋਫੈਟ ਬਜਿੰਦਰ ਜੀ ਦੇ ਖਿਲਾਫ ਅ ਅਪੋਸਟਲ ਨੂੰ ਨਰੁਲਾ ਜੀ ਦੇ ਖਿਲਾਫ ਖੋਦੇਵਾਲ ਹਰਪੀਤ ਦਿਓਲ ਜੀ ਜਿਹੜੇ ਚਰਚ ਦੇ ਮੇਨ ਆ ਉਹਨਾਂ ਦੇ ਖਿਲਾਫ ਵੱਡੇ ਵੱਡੇ ਖਬਰਾਂ ਤੇ 3-4 ਦਿਨ ਉਹਦਾ ਲੇਖ ਲਾਂਦੇ ਵੇ ਔਰ ਕੋਈ ਨਹੀਂ ਬੋਲੇ ਜਦ ਜਦ ਇਹਨਾਂ ਨਾਲ ਗੱਲ ਕਰਦੇ ਇਸ ਕਹਿੰਦੇ ਸਾਡਾ ਕੰਮ ਨਹੀਂ ਆ ਉਹ ਕਹਿੰਦਾ ਇਹ ਸਮਾਜਿਕ ਲੀਡਰ ਆ ਸਮਾਜ ਦੀ ਸੇਵਾ ਕਰਦੇ ਆ ਅਸੀਂ ਇੱਕ ਮਿਨਿਸਟਰੀ ਨੂੰ ਨਹੀਂ ਵੇਖਣਾ ਪੂਰੇ ਸਮਾਜ ਦੇ ਮੁਸੀਬ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਆ ਪਿਛਲੇ 30 ਸਾਲਾਂ ਤੋਂ ਕਰਦੇ ਆ ਰਹੇ ਆ ਮੈਂ ਔਰ ਮੇਰੇ ਪਿਤਾ ਜੀ بڑے بڑے ਸਮੇਲਨ 1996 ਚ 97 ਚ ਜਿਹੜੇ ਆ ਸਾਡੇ ਪਾਸਟਰ ਜਿਹੜੇ ਆ ਪੀਟਰ ਜੋਗਰਨ ਜੀ ਉਹਨਾਂ ਦੀਆਂ ਜਿਹੜੀਆਂ ਮਨਜ਼ੂਰੀਆਂ ਤੱਕ ਲੈ ਕੇ ਅਸੀਂ ਸਾਰਾ ਕੰਮ ਅੱਗੇ ਹੋ ਕੇ ਕਰਦੇ ਰਹੇ ਆ ਆ ਸਾਰਾ ਮੁਸੀਬ ਭਾਈਚਾਰੇ ਦੇ ਬਜ਼ੁਰਗ ਬੈਠੇ ਆ ਪੁੱਛ ਲਓ ਇੱਕ ਪਿਛਲੀ ਪ੍ਰੈਸ ਹਾ ਖਰੀਦੇ ਹੋਇਆ ਕਹਤਾ ਦੇਖ ਲਓ ਕਿਰਾਏ ਦੇ ਖਰੀਦੇ ਨਹੀਂ ਕਿਰਾਏ ਦੇ ਬੰਦੇ ਕਹਤਾ ਮੈਂ ਤਾਂ ਕਦੋਂ ਕਿਰਾਏ ਲਿਆ ਸਾਰੇ ਪਾਸਟਾਂ ਦੇ ਇਹਨਾਂ ਦੇ ਕੰਮ ਕਰਦਾ ਪਾਸੇ ਦੱਸੋ ਤੁਹਾਡੇ ਕੋ ਪੈਸੇ ਲਿੱਤੇ ਜਾਂਦੇ ਆ ਦੱਸੋ ਆ ਸਾਰੇ ਵਿੱਚ ਕਦੇ ਪੈਸੇ ਲੈ ਕੇ ਕੰਮ ਕੀਤਾ ਕਿਰਾਏ ਦੇ ਤੁਹਾਨੂੰ ਕਹੇ ਇੱਕ ਇਹ ਵਾਣੇ ਤਾਂ ਕਦੇ ਇਹ ਨਹੀਂ ਕਹ ਚਾਹ ਤੱਕ ਆਪੇ ਪਿਆ ਦੋ ਤੁਹਾਡਾ ਪਹਿਲੇ ਪਿਆਰ ਸੀ ਇਨਾਂ ਗੌਰਵ ਜੀ ਦੇ ਨਹੀਂ ਬੱਚਾ ਮੇਰਾ ਭਰਾ ਛੋਟਾ ਵਾ ਫੈਮਿਲੀ ਰਿਲੇਸ਼ਨ ਆ ਉਹਦੀ ਭੈਣ ਅੱਜ ਵੀ ਪਿਆਰ ਹੁੰਦਾ ਪਿਆਰ ਕਰਦਾ ਪਰ ਉਹਨੂੰ ਬੱਚੇ ਨੂੰ ਦੱਸਣਾ ਚਾਹਣਾ ਵੀ ਆਪਣੇ ਹੱਥ ਚ ਰਹਿ ਤਮੀਜ਼ ਨਾਲ ਜਿਹੜਾ ਸੰਤਾ ਨੂੰ ਬੋਲਣਾ ਚਾਹੀਦਾ ਸੈਲੀਬ੍ਰਿਟੀ ਕਰਕੇ ਇਹਨਾਂ ਨੇ ਹਾਂ ਸੈਲੀਬ੍ਰਿਟੀ ਕਰਕੇ ਪਤਾ ਨਹੀਂ ਕਿਉਂ ਇਹਨਾਂ ਨੂੰ ਜਲਸ ਨਹੀਂ ਚਾਹੀਦੇ ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਦੇ ਬੱਚੇ ਜਲਸ ਅੱਛਾ ਵੀਰ ਜੀ ਆਖਰੀ ਸਵਾਲ ਹੈਗਾ ਹਾਂ ਜੀ ਇਹ ਜਿਸ ਤਰ੍ਹਾਂ ਆਪਾਂ ਸਾਰੀ ਗੱਲ ਦੱਸ ਦਿੱਤੀ ਆਪਣੇ ਹੱਕ ਤਮੀਜ਼ ਨਾਲ ਦੇ ਸਾਰੀ ਇਹ ਇੱਕ ਬਹਿਸ ਬਾਜੀ ਗਿਆ ਤੁਸੀਂ ਚਾਹੁੰਦੇ ਕੀ ਜੇ ਬਾਅਦ ਵਿੱਚ ਫੇਰ ਉਹ ਦੁਬਾਰਾ ਇਸ ਤਰ੍ਹਾਂ ਕਰਦੀ ਹੈ ਕਿ ਹੜਤਾਲ ਕਰੋਗੇ ਕੀ ਵਿਰੋਧ ਕਰੋਗੇ ਨਹੀਂ ਨਹੀਂ ਹੋਰ ਐਕਸ਼ਨ ਲਵੋਗੇ ਉਹਦੇ ਬਾਰੇ ਦੱਸੋ ਕਰ ਨਹੀਂ ਸੁਖਚੈਨ ਜੀ ਗੱਲ ਇਦਾਂ ਵਾਂ ਅਸੀਂ ਤਾਂ ਦੇਖੋ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਗੱਲ ਕਰ ਸਕਦੇ ਆ ਹਾਂ ਜੀ ਸੰਤ ਸਮਾਜ ਆ ਸਾਰੇ ਅਪੀਲ ਕਰਨ ਆਏ ਉਹਨਾਂ ਨੂੰ ਆਪੋਸਟਲ ਅੰਕੂ ਨੂੰ ਰੁੱਲਾ ਜੀ ਨੂੰ ਵੀ ਆਪਣੇ ਬੰਦਿਆਂ ਨੂੰ ਕੋਈ ਹੱਦ 'ਚ ਰਹਿਣਾ ਜਿਹੜਾ ਸਿੱਖੋ। ਕੋਈ ਨਹੀਂ ਤਾਂ ਫਿਰ ਜੇ ਇਦਾਂ ਦਾ ਪ੍ਰਧਾਨ ਜਿਹੜੇ ਅਪੋਸਟਲਾਂ ਨੂੰ ਪਾਸਟਰ ਸੇ ਬੰਦਾਂ ਨੂੰ ਬਰਤਮੀ ਜੀਣਾ ਕਮਾਉਂਦਾ ਵਾ। ਇਹੋ ਜਿਹਾ ਫਿਰ ਲਾਂਬੇ ਕਰੋ। ਜੇ ਨਹੀਂ ਉਹਨੂੰ ਅਕਲ ਤਮੀਜ਼ ਆ ਗਈ। ਨਹੀਂ ਆਪਾਂ ਲਾਂਬੇ ਨਹੀਂ ਕਰਾਂ ਉਹਨਾਂ ਨੇ ਕਰਦਾ ਵਾ ਉਹਨਾਂ ਦਾ ਉਹ ਉਹਨਾਂ ਦਾ ਦਾਇਰਾ ਵਾ। ਪਾਸਟਰ ਅੰਕੂ ਨੂੰ ਰੁੱਲਾ ਜੀ ਦਾ ਵਾ। ਅਸੀਂ ਉਹਨਾਂ ਲਈ ਕੰਮ ਕੀਤਾ। ਖ਼ਬਾਰਾਂ ਤੇ ਵੱਡਾ-ਵੱਡਾ ਉਹਨਾਂ ਨੂੰ ਭੰਡਿਆ ਜਾਂਦਾ ਸੀ। ਅਜੀਤ ਖ਼ਬਰ ਵੱਲੋਂ ਜਿਹੜੇ ਆ ਮੇਰੇ ਸੰਗਠਨ ਨੇ ਵੱਡੇ ਲੇਖ ਲਾਂਦਾ ਐ ਅੰਕੂ ਨੁਰੁੱਲਾ ਜੀ ਬਾਰੇ ਲਾਂਦਾ ਐ ਇਹ ਪਖੰਡਵਾਦ ਆ ਅਡੰਬਰ ਆ ਬੜਾ ਕੁਛ ਲਿਖਦੇ ਮੈਂ ਤਾਂ ਨਿਕੋ ਉਹਨਾਂ ਦਾ ਚਰਚੇ ਦਾ ਕੋਈ ਲੀਡਰ ਸੀ ਪਰ ਮੈਨੂੰ ਤਕਲੀਫ ਹੋਈ ਮੈਂ ਵਿਰੋਧ ਕੀਤਾ ਉਹਨਾਂ ਖਿਲਾਫ ਦਰਖਾਸਤਾਂ ਵੀ ਦਿੱਤੀਆਂ ਫਿਰ ਅਦਾ ਤੁਹਾਡੇ ਵਾਂਗੂ ਭੈਣ ਭਰਾ ਪਾ ਕੇ ਸਾਡੇ ਕੰਪਰਮਾਈਜ਼ ਵੀ ਹੋਇਆ ਉਹਨਾਂ ਨੂੰ ਮਾਫੀ ਦਿੱਤੀ ਪਰ ਇਹੋ ਦੇਣਾ ਮੈਸੇਜ ਦੇਣਾ ਚਾਹਨਾ ਵਾ ਪਾਸਟ ਅੰਕੂ ਨੁਰੁੱਲਾ ਜੀ ਨੂੰ ਔਰ ਆਪਣੇ ਛੋਟੇ ਵੀਰ ਗੌਰਵ ਨੂੰ ਵੀ ਇਹ ਕਦੀ ਵੀ ਹੱਦ ਪਾਰ ਨਹੀਂ ਕਰੀਦੀ ਆਪਣੀ ਹੱਦ 'ਚ ਰਹਿਣਾ ਚਾਹੀਦਾ ਸੰਤ ਨੂੰ ਸੰਤ ਕਰਕੇ ਸੰਬੋਧਨ ਕਰੋ ਔਰ ਤੁਸੀਂ ਪਰਚਿਆਂ ਦੀ ਗੱਲ ਕਰਦੇ ਹੋ ਜੋ ਵੀ ਪਰਚੇ ਕਰਾਣੇ ਆ ਅਤੀਕ ਵਾ ਜਾ ਕੇ ਵੇਖੋ ਕਿ ਪਾਸਟਾਂਕ ਅੰਦਰੁੱਲਾ ਜੀ ਨੇ ਪਵਿੱਤਰ ਵੇਦੀ ਤੇ ਚੜ ਕੇ ਕਿੰਨੀਆਂ ਗਲਤੀਆਂ ਕੀਤੀਆਂ ਹੋਈਆਂ ਅੱਜ ਤੱਕ ਵੀ ਜਸਪਾਲ ਮਸੀਹ ਦੀ ਕਦੇ ਜ਼ੁਬਾਨ ਨਹੀਂ ਖੁੱਲੀ ਨਹੀਂ ਤਾਂ ਵੱਡੀਆਂ ਜੜੀਆਂ ਵਾ ਲੜਾਈਆਂ ਸਾਡਾ ਕ੍ਰਿਸਚਨ ਸਮਾਜ ਮੋਰਚਾ ਬਹੁਤ ਵੱਡੀ ਜਥੇਬੰਦੀ ਆ ਇਹੋ ਲੜਦੇ ਆ ਤੇ ਆ ਦੋ ਚੋ ਚਾਰ ਸਾਲਾਂ ਤੇ ਆ ਕੇ ਆਪਾਂ ਕੋ ਸਮਾਜ ਦੇ ਕੋਈ ਆਗੂ ਨਹੀਂ ਬਣ ਸਕਦੇ ਪਿਛਲੇ ਕਈ ਸਾਲਾਂ ਤੋਂ ਲੜ ਰਹੇ ਆ ਇਹੋ ਮੈਸੇਜ ਤੁਹਾਡੇ ਮਾਧਿਅਮ ਚੋਂ ਦੇਣਾ ਚਾਹਨਾ ਵਾ ਕਿ ਇਹ ਸਾਡਾ ਛੋਟਾ ਵੀਰ ਆ ਭਰਾ ਵਾ ਕਈ ਸਾਡੇ ਜਿਹੜੇ ਆਪਸ ਚ ਜੜੇ ਆ ਰਿਲੇਸ਼ਨ ਆ ਪਰ ਆਪਣੀ ਹੱਦ ਪਾਰ ਨਾ ਕਰੇ ਤਮੀਜ਼ ਨਾ ਰਵੇ ਔਰ ਸੰਤਾਂ ਦਾ ਆਦਰ ਮਾਨ ਕਰੇ ਪਹਿਲਾਂ ਵੀ ਬੜੀਆਂ ਸ਼ਿਕਾਇਤਾਂ ਦੀਆਂ ਆਈਆਂ ਵਾ ਪਾਸਟਰ ਸਹਿਬਾਨਾਂ ਦੇ ਖਿਲਾਫ ਕੁਝ ਬੋਲਦਾ ਵਾ ਆਈਆਂ ਵਾ ਪਾਸ ਅੱਜ ਤੱਕ ਦੀ ਆਜ਼ਾਦਰ ਨਹੀਂ ਕੀਤੀਆਂ ਹਾਂਜੀ ਇਸ ਕਰਕੇ ਨੂੰ ਆਪਣੀ ਹੱਦ ਪਾਰ ਨਹੀਂ ਕਰਨੀ ਚਾਹੀਦੀ ਸੰਤਾਂ ਨੂੰ ਸੰਤ ਦਾ ਰੁਤਬਾ ਦਵੇ ਔਰ ਜਿਹੜਾ ਵਾ ਆਪਣੀ ਜੜੀ ਮਿਨਿਸਟਰੀ ਵਾਲੇ ਉਹਦੇ ਨਾਲ ਧਿਆਨ ਦਿਵੋ ਕਿਸੇ ਦੀ ਮਿਨਿਸਟਰੀ ਵਾਲ ਝਾਕਣ ਦੀ ਕੋਈ ਗੱਲਬਾਤ ਨਹੀਂ ਆ ਬਾਕੀ ਸਾਡੇ ਵਿੱਚ ਪਾਸਟਰ ਨਵਜੋਤ ਜੀ ਆ ਇਹਨਾਂ ਨੂੰ ਪੁੱਛ ਲੋ ਪ੍ਰੋਫਿਟ ਦੀ ਕਿੱਦਾਂ ਦੀ ਲਾਈਫ ਹੈ ਵੀ 2 ਮਿੰਟ ਦੀ ਗੱਲ ਕਰਾਂ। ਫਸਟ ਟੌਪਿਕ। ਇਹ ਇਦਾਂ ਦਾ ਲੱਗਦਾ ਹੈ ਮੈਟਰ ਨੂੰ ਘਰ ਬੈ ਕੇ ਸੁਲਝਾਓ, ਗੱਲਬਾਤ ਕਰੋ ਆਪਸੀ ਤਾਂ ਕਿ ਤੁਹਾਡੇ ਇਸ ਗੱਲ ਨਾਲ ਬੋਲਣ ਦੇ ਨਾਲ ਬਹੁਤ ਸਾਰੇ ਵਿਸ਼ਵਾਸੀ ਲੋਕ ਇਸ ਗੱਲ ਤੋਂ ਠੋਕਰ ਖਾ ਸਕਦੇ ਆ। ਸੋ ਇਹੀ ਗੱਲਾਂ ਮੈਂ ਬੇਨਤੀ ਕਰਨੀ ਚਾਹਾਂਗਾ ਔਰ ਸਾਰਿਆਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਾਂਦੀ